ਜਿਨ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਾ ਕਹੇ ਰਾਮ ਰਾਜੇ। ਐਸਾ ਨਾਮ ਜਿਹੜਾ ਇੱਕ ਵਾਰੀ ਕਹੇ ਤੇ ਦਰਗਾਹ ਦੇ ਵਿੱਚ ਛੁਟਕਾਰਾ ਕਰਾ ਦੇ, ਸਿਰਫ ਇੱਕ ਵਾਰੀ। ਜਿਹਨੂੰ ਇਹ ਐਸਾ ਨਾਮ ਚੇਤੇ ਵਿੱਚ ਨਹੀਂ ਆਉਂਦਾ, ਧਿਆਨ ਵਿੱਚ ਨਹੀਂ ਆਉਂਦਾ, ਕਹਿੰਦੇ ਉਹ ਦੱਸੋ ਉਹਦਾ ਆਉਣ ਦਾ ਸੰਸਾਰ 'ਤੇ ਕੀ ਫਾਇਦਾ? ਜੇ ਕਹੋ ਜੀ ਦੌਲਤ ਇਕੱਠੀ ਕਰਨੀ ਹੈ, ਕੋਠੀਆਂ ਬਣਾਉਣੀਆਂ ਨੇ, ਬਾਜ਼ਾਰ ਬਣਾਉਣੇ ਨੇ, ਕਾਰਾਂ ਲੈਣੀਆਂ, ਕਾਹਦੇ ਵਾਸਤੇ? ਇਹ ਪਤਾ ਹੀ ਨਹੀਂ ਕਿਹੜੇ ਵੇਲੇ ਹੁਕਮ ਆ ਜੇ ਪਿਆ ਹੀ ਛੱਡ ਜਾਂਦਾ। ਉਹ ਨੁਕਸਾਨ ਕਰਦਾ ਜੇ ਇਹਦੇ ਨਾਲ ਚਿੱਤ ਲਾ ਲਵੇ। ਕੋਠੀਆਂ ਨੂੰ ਕਹਿੰਦੇ ਮਿੱਟੀ ਪਈ ਹੈ ਤੋਲਵੀਂ, ਇਹ ਮਿੱਟੀ ਇਕੱਠੀ ਕਰੀ ਹੋਈ ਹੈ, ਇਹਦੇ ਨਾਲ ਚਿੱਤ ਲਾਉਣਾ। ਚਿੱਤ ਲਾਉਣਾ ਤੂੰ ਪਰਮੇਸ਼ਰ ਨਾਲ ਲਾ, ਜਿਉਂਦੇ ਜਾਗਦੇ ਨੂੰ ਤੇਰੇ ਕੰਮ ਆਏ ਦਰਗਾਹ ਦੇ ਵਿੱਚ, ਇੱਥੇ ਵੀ ਕੰਮ ਆਵੇ। ਉਹ ਪਰਮੇਸ਼ਰ ਦਾ ਨਾਮ ਹੈ। ਜੇ ਨਾਮ ਦੇ ਉੱਤੇ ਤੂੰ ਦ੍ਰਿੜ ਨਹੀਂ ਹੁੰਦਾ, ਨਾਮ ਨਹੀਂ ਜਪਦਾ, ਮਹਾਰਾਜ ਕਹਿੰਦੇ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਹੈ। ਪੈਸੇ ਕੋਲੇ ਰੱਖੋ, ਬਹਿ ਜਾਓ। ਹਾਂ, ਬਹਿ ਜਾਓ, ਬਹਿ ਜਾਓ। ਮੈਂ ਪੈਸੇ ਇਕੱਠੇ ਨਹੀਂ ਕਰਨਾ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਦਸ ਹਜ਼ਾਰ ਮੀਲ, ਬਾਰਾਂ ਹਜ਼ਾਰ ਮੀਲ ਤੋਂ। ਜੇ ਕਿਸੇ ਦੇ ਸਮਝ ਆਉਂਦੀ ਹੈ ਸੁਣ ਲਓ ਅਤੇ ਫ ਬਹੁਤ ਫ ਫਾਇਦਾ ਹੋਏਗਾ, ਉਧਾਰ ਹੋ ਜਾਏਗਾ। ਇੱਕੋ ਵਾਰੀ 'ਚ ਉਧਾਰ ਹੋ ਜਾਂਦਾ। ਮਹਾਰਾਜ ਕਹਿੰਦੇ ਨਾਮ ਪਰਮੇਸ਼ਰ ਦਾ ਐਸਾ ਹੈ, ਜੇ ਇੱਕ ਵਾਰੀ ਵੀ ਧਿਆਨ 'ਚ ਆ ਗਿਆ ਨਾ, ਇੱਕ ਵਾਰੀ, ਸਿਰਫ ਇੱਕ ਵਾਰੀ ਮਹਾਰਾਜ ਨੇ ਲਿਖਿਆ, ਬਹੁਤੀ ਵਾਰੀ ਨਹੀਂ ਲਿਖਿਆ। ਕਹਿੰਦੇ ਉਸੇ ਵੇਲੇ ਗਲ ਵਿੱਚ ਫਾਂਸੀ ਪਈ ਹੋਈ ਜਮਾਂ ਦੀ ਫਾਹੀ ਉਹ ਇੱਕਦਮ ਕੱਟ ਜਾਂਦੀ ਹੈ, ਐਸੀ ਚੀਜ਼। ਅਤੇ ਏਕ ਚਿੱਤ ਜੇ ਇੱਕ ਛਿਨ ਧਿਆਇਓ। ਹੁਣ ਇਹਦੇ 'ਚ ਇਹ ਨਹੀਂ ਵੀ ਵਾਹਿਗੁਰੂ ਕਹਿ ਦਈਏ ਵੀ ਹਾਂ ਜੀ ਛੁੱਟ ਜਾਂਗੇ ਅੰਤ ਵੇਲੇ। ਮਹਾਰਾਜ ਕਹਿੰਦੇ ਇਹ ਗੱਲ ਨਹੀਂ ਹੈ। ਪਹਿਲਾਂ ਤਾਂ ਤੂੰ ਇੱਕ ਚਿੱਤੇ ਨਹੀਂ ਹੋ ਸਕਿਆ, ਤੈਨੂੰ ਪਤਾ ਹੀ ਨਹੀਂ ਵੀ ਇੱਕ ਚਿੱਤ ਕੀ ਹੁੰਦਾ, ਫੁਰਨੇ ਰਹਿਤ ਅਵਸਥਾ ਕੀ ਹੁੰਦੀ ਹੈ। ਫੁਰਨੇ ਅੱਖਾਂ ਮੀਚ ਕੇ ਬਹਿਣਾ, ਬਾਣੀ ਪੜ੍ਹਦਾ, ਮਨ ਉਡਾਰੀਆਂ ਮਾਰਦਾ, ਇਹਦੇ ਨਾਲ ਤੂੰ ਹਾਸਲ ਕਰ ਲਏਗਾ? ਕੁਛ ਨਹੀਂ ਹੋਣਾ। ਇਹ ਐਵੇਂ ਇੱਕ ਫਿਊਟਾਈਲ ਐਕਸਰਸਾਈਜ਼ ਹੈ। ਇਹ ਸਾਵਧਾਨੀ ਦੀ ਗੱਲ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚਿੱਤ। ਸਾਵਧਾਨ ਹੋਵੋ ਤੇ ਇਕਾਗਰ ਚਿੱਤ ਕਰੋ। ਫੇਰ ਹੈਗਾ ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਐਸੀਆਂ ਗੁਰੂ ਘਰ 'ਚ ਬੇਅੰਤ ਮਿਸਾਲਾਂ ਹਨ। ਲੇਕਿਨ ਸੰਸਾਰ ਨਾ, ਗੁਰੂ ਨਾਨਕ ਦੇ ਘਰ ਵਿੱਚ ਮਹਾਰਾਜ ਕਹਿੰਦੇ ਨਾਨਕ ਕੇ ਘਰ ਕੇਵਲ ਨਾਮ। ਅਸੀਂ ਕੋਈ ਪੋਲੀਟਿਕਸ ਦੀ ਗੱਲ ਨਹੀਂ ਕਰਦੇ, ਕੋਈ ਬਿਜ਼ਨਸ ਦੀਆਂ ਬਾਤਾਂ ਨਹੀਂ ਕਰਦੇ। ਚੌਦਾਂ ਸੌ ਤੀਹ ਪੰਨੇ ਦੇ ਵਿੱਚ ਕੇਵਲ ਨਾਮ ਹੈ, ਨਾਮ ਦੀ ਗੱਲ ਹੈ। ਲੇਕਿਨ ਜ- ਜਿੰਨਾ ਅਸੀਂ ਮੱਥਾ ਵੀ ਟੇਕ ਦਾਂਗੇ, ਭੇਟਾ ਵੀ ਕਰ ਦਾਂਗੇ, ਉਗਰਾਹੀਆਂ ਵੀ ਦੇ ਦਾਂਗੇ, ਲੰਗਰ ਵੀ ਚਲਾ ਦਾਂਗੇ, ਸਭ ਕੁਛ ਕਰਾਂਗੇ, ਲੇਕਿਨ ਅਸੀਂ ਗੁਰੂ ਦਾ ਕਿਹਾ ਨਹੀਂ ਮੰਨ ਸਕਦੇ।
ਗੁਰੂ ਕਹਿੰਦਾ ਫਿਰ ਤੁਹਾਡੀ ਡਿਗਰੀ ਹੈ ਨਾ ਜਿਹੜੀ ਤੁਹਾਡੀ ਅਵਸਥਾ ਹੈ, ਮਾਨਸਿਕ ਅਵਸਥਾ, ਉਹ ਉੱਚੀ ਨਹੀਂ ਹੈ। ਆ ਤਾਂ ਗਏ ਸੰਸਾਰ ਦੇ ਅੰਦਰ ਤੁਸੀਂ, ਆਪ ਨਾ ਇਸ ਸ੍ਰਿਸ਼ਟ ਮੈਂ, ਲੇਕਿਨ ਜੇ ਬੁੱਝੀ ਨਹੀਂ ਨਾ ਗੱਲ, ਬਿਨ ਬੁੱਝੇ ਪਸ ਢੋਰ, ਫਿਰ ਤਾਂ ਪਸ਼ੂ ਪਸ਼ੂਆਂ 'ਚ ਵੀ ਢੋਰ ਪਸ਼ੂ ਜਿਹੜਾ ਹੈ, ਗਧਾ ਹੁੰਦਾ ਜਿਹਨੂੰ ਬਹੁਤੀ ਅਕਲ ਨਹੀਂ ਹੁੰਦੀ, ਕਹਿੰਦੇ ਉਹਦੀ ਬਰਾਬਰੀ ਹੈ ਤੇਰੀ। ਸੋ ਗੱਲ ਨਹੀਂ ਬੁੱਝੀ ਹੈ, ਕਿਉਂਕਿ ਜਿਹੜੀ ਗੱਲ ਬੁੱਝਣੀ ਸੀ ਉਹ ਬੁੱਝ ਨਹੀਂ ਸਕੇ, ਸੰਸਾਰ 'ਚ ਆ ਗਏ। ਠੀਕ ਹੈ, ਬੜੀਆਂ ਖੁਸ਼ੀਆਂ ਹੁੰਦੀਆਂ ਜੀ, ਮੇਰਾ ਬਰਥਡੇ ਹੈ ਜੀ, ਮੈਨੂੰ ਜੋਬ ਮਿਲ ਗਿਆ ਜੀ, ਮੈਂ ਡਿਗਰੀ ਲੈ ਲਈ, ਮੈਂ ਪੀ ਐਚ ਡੀ ਕਰ ਲਈ। ਮਹਾਰਾਜ ਕਹਿੰਦੇ ਕੁਛ ਵੀ ਨਹੀਂ ਕਰਿਆ, ਰੂਹਾਨੀ ਗੱਜ ਨਾਲ ਨਾਪਿਆ ਤੂੰ ਮੁਰਦਾ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਹਿਰਦੇ 'ਚ ਪਿਆਰ ਪੈਦਾ ਨਹੀਂ ਹੋਇਆ ਪਰਮੇਸ਼ਰ ਦਾ, ਕਹਿੰਦੇ he is a dead body. Ajamal ਕੋ ਅੰਤ ਕਾਲ ਮੈਂ ਰਾਮ ਨਾਮ ਸੁਧ ਆਈ, ਜਾਂ ਗਤ ਕੋ ਜੋਗੀਸ਼ਰ ਵਾਂਛਤ ਸੋ ਗਤ ਛਿਨ ਮੈਂ ਪਾਈ। ਜੋਗੀਸ਼ਰ ਉਹਨੂੰ ਕਹਿੰਦੇ ਨੇ ਜਿਹੜੇ ਸਭ ਜੋਗੀਆਂ ਦਾ ਈਸ਼ਵਰ ਹੋਵੇ, ਜਿਹਨੇ ਸਾਰੀ ਉਮਰ ਗੁਫਾਵਾਂ 'ਚ ਬੈਠ ਕੇ ਗੁਜ਼ਾਰੀ ਹੋਵੇ, ਸਾਧਨਾ ਕਰੀ ਹੋਵੇ, ਪ੍ਰਾਣਾਯਾਮ ਨਾਲ ਸਾਰੇ ਰਸਤੇ ਅੰਦਰਲੇ ਖੋਲ੍ਹੇ ਹੋਣ। ਉਹ ਗਤੀ ਇੱਕ ਵਾਰੀ ਰਾਮ ਕਹਿਣ ਨਾਲ ਹੋ ਗਈ। ਅਜਾਮਲ ਦੇ ਬਾਰੇ ਗੁਰੂ ਸਾਹਿਬ 'ਚ ਵਾਰ-ਵਾਰ ਜ਼ਿਕਰ ਆਉਂਦਾ। ਉਹ ਇਹ ਦ੍ਰਿੜ ਕਰਾਉਣ ਵਾਸਤੇ ਵੀ ਤੁਹਾਨੂੰ ਪਰਮੇਸ਼ਰ ਦੇ ਨਾਮ 'ਤੇ ਕਿਉਂ ਨਹੀਂ ਵਿਸ਼ਵਾਸ ਆ ਰਿਹਾ? ਮੱਥੇ ਮੈਨੂੰ ਟੇਕੀ ਜਾਂਦੇ ਹੋ, ਮੇਰੇ ਸਿੱਖ ਬਣੇ ਹੋਏ ਹੋ ਤੇ ਮੇਰੀ ਗੱਲ ਮੰਨਦੇ ਨਹੀਂ। ਜਿਹੜਾ ਸਲਾਮ ਵੀ ਕਰਦਾ ਜਵਾਬ ਵੀ ਦਿੰਦਾ। ਮਹਾਰਾਜ ਕਹਿੰਦੇ ਸਲਾਮ ਜਵਾਬ ਦੋਵੇਂ ਕਰੇ ਮੁੱਢ ਹੋਂ ਖੁੱਥਾ ਜਾਏ। ਜਿਵੇਂ ਅਪਰੂਟ ਹੁੰਦਾ ਨਾ ਦਰਖਤ, ਜੜ ਪੁੱਠੀ ਲਾ ਦਿਓ ਟਾਹਣਿਆਂ ਵੱਲੋਂ, ਉਹਨੇ ਕੱਤ ਕਿੱਥੇ ਫੁੱਲਣਾ, ਕਿਉਂਕਿ ਜੜ ਲੱਗੀ ਲੱਗੀ ਨਹੀਂ ਹੈ ਧਰਤੀ ਦੇ ਅੰਦਰ। ਅਤੇ ਸਲਾਮ ਵੀ ਕਰਦਾ ਅਤੇ ਜਵਾਬ ਵੀ ਦਿੰਦਾ। ਸੋ ਗੁਰੂ ਮਹਾਰਾਜ ਵਾਰ-ਵਾਰ ਸਾਡੇ ਕਲਿਆਣ ਵਾਸਤੇ ਕਹਿੰਦੇ ਆ, ਪਿਆਰਿਓ ਜੇ ਇੱਕ ਵਾਰੀ ਵੀ ਧਿਆਨ ਵਿੱਚ ਆ ਜਾਵੇ ਨਾ ਤੁਹਾਡੇ ਪਰਮੇਸ਼ਰ, ਤੁਹਾਡਾ ਖ- ਕਲਿਆਣ ਹੋ ਜਾਏਗਾ। ਉਹਦੇ ਬਾਰੇ ਭਾਈ ਗੁਰਦਾਸ ਜੀ ਡਿਟੇਲ ਨਾਲ ਦੱਸਦੇ ਨੇ, ਪਤਿਤ ਅਜਾਮਲ ਪਾਪ ਕਰ ਜਾਏ ਕਲਾ ਬਾਤ ਨਹੀਂ ਦੇ ਰਿਹਾ। ਇੱਕ ਬ੍ਰਾਹਮਣ ਦਾ ਲੜਕਾ ਸੀ, ਰਾਜ ਪੰਡਤ ਦਾ, ਅਤੇ ਉਹ ਬੜਾ ਵਿਦਵਾਨ ਦਿਗਵਿਜਈ ਸੀ। ਅਠਾਰਾਂ ਸਾਲ ਦੀ ਉਮਰ 'ਚ ਉਹਨੇ ਬੜੇ ਬੜੇ ਵਿਦਵਾਨਾਂ ਨੂੰ ਜਿੱਤ ਲਿਆ। ਵੇਦਾਂ ਦਾ ਗਿਆਤਾ, ਸਾਰੇ ਸ਼ਾਸਤਰਾਂ ਦਾ ਗਿਆਤਾ, ਸਾਰੇ ਕ- ਜਿਹੜੀ ਵੀ ਉਸ ਵੇਲੇ ਦਾ ਲਿਟਰੇਚਰ ਸੀ ਉਹਦੇ ਮੁਕਾਬਲੇ 'ਤੇ ਕੋਈ ਗੱਲ ਨਹੀਂ ਸੀ ਕਰ ਸਕਦਾ। ਅਤੇ ਹੋਣਹਾਰ ਬਹੁਤ, ਗੁਰੂ ਦਾ ਮਨ ਉਹਦੇ ਉੱਤੇ ਬਹੁਤ ਆਇਆ ਹੋਇਆ। ਜਦ ਅਠਾਰਾਂ ਸਾਲ ਦਾ ਹੋ ਗਿਆ, ਉਹਨੇ ਕਿਹਾ ਅਜਾਮਲ ਬੇਟਾ ਜਵਾਨੀ ਆ ਗਈ ਅਤੇ ਹੁਣ ਤੈਨੂੰ ਮੈਂ ਇੱਕ ਆਦੇਸ਼ ਦਿੰਦਾ ਵੀ ਇਹ ਸ਼ਹਿਰ ਦੇ ਵਿੱਚ ਜਿਹੜਾ ਵੇਸ਼ਵਾਵਾਂ ਦਾ ਬਾਜ਼ਾਰ ਆ ਉਹਦੇ ਵਿੱਚ ਨਾ ਜਾਈਂ, ਹੰਗਾਰਾ ਨਾ ਭਰਿਆ, ਨਾਰਾਜ਼ ਹੋ ਗਿਆ। ਕਹਿੰਦੇ ਕੀ ਗੱਲ? ਕਹਿੰਦੇ ਮਹਾਰਾਜ ਤੁਸੀਂ ਤਾਂ ਮੈਨੂੰ ਬੱਚਾ ਹੀ ਜਾਣਿਆ, ਮੈਂ ਚਾਰੇ ਵੇਦ ਪੜ੍ਹਿਆ ਹੋਇਆ, ਛੇ ਸ਼ਾਸਤਰਾਂ ਦਾ ਗਿਆਤਾ, ਸਾਰੇ ਪੁਰਾਣ ਪੜ੍ਹਿਆ ਹੋਇਆ, ਮੈਨੂੰ ਪਤਾ ਹੈ ਵੀ ਜੇ ਆਦਮੀ ਪਰਤਰਿਆ ਰਮਣ ਕਰੇ ਤਾਂ ਉਹਨੂੰ ਰੌਰਵ ਨਰਕ ਦੇ ਵਿੱਚ ਲਿਜਾ ਕੇ ਥੰਮ ਇਕੱਠੇ ਕਰ, ਗਰਮ ਕਰਕੇ ਅੱਗ ਵਰਗੇ ਉਹਦੇ ਨਾਲ ਉਹਦੀ ਰੂਹ ਚਮੇੜ ਦਿੱਤੀ ਜਾਂਦੀ ਹੈ, ਫਿਰ ਉਹ ਹਾਇ ਕਰਲਾਪ ਕਰਦਾ। ਮੈਂ ਇਹੋ ਜਿਹੀ ਗੱਲ ਕਿਉਂ ਕਰ ਲੂੰ, ਤੁਸੀਂ ਮੇਰੇ 'ਤੇ ਵਿਸ਼ਵਾਸ ਨਹੀਂ ਕਰੇ। ਕਹਿੰਦੇ ਬੇਟਾ ਅਜਾਮਲ, ਮਾਇਆ ਬੜੀ ਪਰਬਲ ਹੈ, ਮਾਇਆ ਦੇ ਸਾਹਮਣੇ ਕੋਈ ਸੂਰਮਾ ਹੀ ਹੈ ਜਿਹੜਾ ਉਹਦੇ ਸਾਹਮਣੇ ਖੜ੍ਹ ਜਾਵੇ। ਜਦੋਂ ਮਾਇਆ ਪੈਂਦੀ ਹੈ ਸਭ ਕੁਛ ਭੁੱਲ ਜਾਂਦਾ। ਅਤੇ ਤੈਨੂੰ ਤਾਂ ਅਸੀਂ ਨਸੀਹਤ ਦੇ ਤੌਰ 'ਤੇ ਕਰਿਆ। ਵਾਹਿਗੁਰੂ ਨੂੰ ਜੇ ਕੋਈ ਚੀਜ਼ ਨਹੀਂ ਨਾ ਭਾਉਂਦੀ, ਉਹ ਸਿਰਫ ਮਾਣ ਹੈ ਆਦਮੀ ਦਾ। ਮਹਾਰਾਜ ਕਹਿੰਦੇ ਹਰ ਜਿਉ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਜਿਹੜਾ ਮਾਣ ਕਰੂਗਾ ਪ੍ਰਾਊਡ ਹੈ ਫਾਲ, ਹੰਕਾਰਿਆ ਸੋ ਮਾਰਿਆ। ਇਹ ਚੀਜ਼ ਨਹੀਂ ਚੰਗੀ ਲੱਗਦੀ। ਉਸੇ ਵੇਲੇ ਗੁਰੂ ਦੇ ਉੱਤੇ ਤਰਕ ਆ ਗਈ ਵੀ ਮੇਰੇ ਗੁਰੂ ਨੇ ਮੇਰੀ ਵਿੱਦਿਆ ਦਾ ਮਾਣ ਹੀ ਨਹੀਂ ਕਰਿਆ, ਮੈਂ ਇੰਨਾ ਦਿਗਵਿਜਈ ਹਾਂ, ਕੋਈ ਪੰਡਤ ਵਿਦਵਾਨ ਮੇਰੇ ਸਾਹਮਣੇ ਬੋਲ ਨਹੀਂ ਸਕਦਾ ਅਤੇ ਮੈਨੂੰ ਬੱਚਾ ਹੀ ਜਾਣਿਆ। ਜੇ ਗੁਰੂ ਤੇ ਮਹਾਤਮਾ 'ਤੇ ਤਰਕ ਆ ਜਾਵੇ, ਛੇ ਕਲਾ ਬੈਰਾਗ ਦੀਆਂ ਉਸੇ ਵੇਲੇ ਨਸ਼ਟ ਹੋ ਜਾਇਆ ਕਰਨੀ। ਸਭ ਤੋਂ ਮਾੜੀ ਚੀਜ਼ ਤਰਕ ਹੈ। ਆਪਣੇ ਗੁਰੂ 'ਤੇ, ਵਿੱਦਿਆ ਦਾਤੇ 'ਤੇ, ਨਾਮ ਦਾਤੇ 'ਤੇ ਤਰਕ ਆਈ ਤੇ ਉਹਦਾ ਗਿਆ ਸਭ ਸੁੰਨਾ ਹੋ ਜਾਂਦਾ ਜਮਾਂ ਹੀ। ਬੇਅੰਤ ਐਸੀਆਂ ਸਾਖੀਆਂ ਗੁਰੂ ਘਰ 'ਚ ਆਉਂਦੀਆਂ ਨੇ। ਅਖੀਰ ਹੌਲੀ ਹੌਲੀ ਇੱਕ ਦਿਨ ਕਹਿਣ ਲੱਗਿਆ ਮੇਰੇ 'ਤੇ ਕੀ ਅਸਰ ਹੁੰਦਾ, ਮੈਂ ਜਾਂਦਾ। ਦੋ ਚਾਰ ਦਿਨ ਘੁੰਮਿਆ, ਅਖੀਰ ਫਿਰ ਇੱਕ ਵੇਸ਼ਵਾ ਦੇ ਉਹਨੇ ਦੇਖਿਆ, ਉੱਥੇ ਹੌਲੀ ਹੌਲੀ ਗਿਰਦਾ ਗਿਰਦਾ ਇੰਨਾ ਗਿਰ ਗਿਆ ਵੀ ਸਾਰੇ ਸ਼ਹਿਰ 'ਚ ਬਦਨਾਮੀ ਹੋ ਗਈ। ਉਹਦੇ ਪਿਤਾ ਨੂੰ ਰਾਜੇ ਤੱਕ ਸ਼ਿਕਾਇਤ ਪਹੁੰਚੀ। ਰਾਜੇ ਨੇ ਕਿਹਾ ਵੀ ਪਿਤਾ ਨੂੰ, ਪਿਤਾ ਕਹਿਣ ਲੱਗਿਆ ਵੀ ਮੈਂ ਤਾਂ ਬੇਦਾਵਾ ਦੇਤਾ ਉਹਦਾ, ਮੈਂ ਡਿਕਲੇਅਰ ਕਰਤਾ ਵੀ ਮੇਰਾ ਉਹ ਪੁੱਤਰ ਨਹੀਂ ਹੈ। ਰਾਜੇ ਨੇ ਕਿਹਾ ਇਹਨੂੰ ਸ਼ਹਿਰ 'ਚੋਂ ਕੱਢ ਦਿਉ। ਸ਼ਹਿਰ ਵਿੱਚੋਂ ਕੱਢਤਾ ਅਤੇ ਉਹ ਵੇਸ਼ਵਾ ਨੂੰ ਲੈ ਕੇ ਬਾਹਰ ਰਹਿਣ ਲੱਗ ਗਿਆ। ਹੁਣ ਵੇਦ ਵੇਦ ਤਾਂ ਸੁਣਾ ਨਹੀਂ ਸਕਦਾ, ਪੜ੍ਹਿਆ ਤਾਂ ਵੇਦ ਸੀਗਾ। ਹੁਣ ਕੀ ਕਰਿਆ, ਲ- ਸੂਤ ਲੈ ਕੇ ਜਾਲ ਬਣਾ ਲਿਆ, ਜਾਲ ਦੇ ਵਿੱਚ ਬੰਨ੍ਹ ਕੇ ਚਲੇ ਜਾਇਆ ਕਰੇ, ਚੌਲ ਥੱਲੇ ਪਾ ਦਿਆ ਕਰੇ, ਜਾਲ ਵਿਛਾ ਦਿਆ ਕਰੇ, ਜਿੰਨੇ ਕੁ ਪੰਛੀ ਫਸਣ ਲਿਆ ਕੇ ਕੁਛ ਵੇਚ ਦੇਵੇ, ਕੁਛ ਆਪਣੇ ਖਾਣ ਨੂੰ ਲਿਆਵੇ। ਪਤਿਤ ਹੋ ਗਿਆ ਟੋਟਲੀ। ਪਤਿਤ ਅਜਾਮਲ ਪਾਪ ਕਰ ਜਾਏ ਕਲਾ ਬਾਤ ਨਹੀਂ ਦੇ ਰਿਹਾ। ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੇ ਦੁਰ ਬਿਰਥਾ ਜਨਮ ਗਵਾਇਨ ਭਵਜਲ ਅੰਦਰ ਫਿਰਦਾ ਪਿਆ। ਪੂਰੀ ਤਰ੍ਹਾਂ ਨਾਲ ਜਨਮ ਬਿਰਥਾ ਚਲਿਆ ਗਿਆ, ਕਿਸੇ ਲੇਖੇ ਨਾ ਪਿਆ।
ਫੇਰ ਛੇ ਪੁੱਤ ਜਾਏ ਵੇਸਵਾ, ਪਾਪਾਂ ਦਾ ਫਲ ਇੱਛੇ ਲਿਆ। ਛੇ ਪੁੱਤਰ ਹੋਏ। ਘਰ ਦੇ ਅੰਦਰ ਕਲੇਸ਼ ਸ਼ੁਰੂ ਹੋ ਗਿਆ, ਸੈਚੂਰੇਸ਼ਨ ਪੁਆਇੰਟ ਆ ਗਿਆ। ਭੋਗਾਂ ਦਾ ਹਰ ਵਕਤ ਭੋਗ ਨਹੀਂ ਪਿਆਰੇ ਲੱਗਦੇ ਹੁੰਦੇ, ਭੋਗਾਂ ਦੇ ਅੰਤਮ ਸੀਮਾ ਹੁੰਦੀ ਹੈ, ਜਿੱਥੇ ਸ਼ਰਾਬੀ ਨੂੰ ਸ਼ਰਾਬ ਚੋਂ ਨਸ਼ਾ ਨਹੀਂ ਆਉਂਦਾ, ਅਫੀਮ ਖਾਣ ਵਾਲੇ ਨੂੰ ਅਫੀਮ ਚੋਂ ਨਹੀਂ, ਭੋਗੀ ਨੂੰ ਭੋਗ ਚੋਂ ਨਹੀਂ ਆਉਂਦਾ, ਐਵੇਂ ਹੀ ਉਹਦਾ ਜਨਮ ਬਿਰਥਾ ਚਲਾ ਜਾਂਦਾ। ਉਸ ਵੇਲੇ ਘਰ 'ਚ ਕਲੇਸ਼ ਵੱਧ ਗਿਆ। ਇਹਨੇ ਕਿਹਾ ਹੋਇਆ ਇਹਦੇ ਨਾਲ ਤਾਂ ਮਰਨਾ ਹੀ ਚੰਗਾ। ਖੁਦਕਸ਼ੀ ਦਾ ਇਰਾਦਾ ਕਰ ਲਿਆ। ਸਭ ਤੋਂ ਭੈੜਾ ਜੋ ਮਨੁੱਖ ਦਾ ਇਰਾਦਾ ਨਾ ਖੁਦਕਸ਼ੀ ਦਾ, ਆਤਮਘਾਤ ਦਾ, ਮਹਾਰਾਜ ਕਹਿੰਦੇ ਉਹ ਤਾਂ ਮਹਾਂਪਾਪੀ ਹੋਇਆ ਕਰਦਾ, ਉਹਨੂੰ ਮੁੜ ਕੇ ਮਨੁੱਖ ਜਨਮ ਪ੍ਰਾਪਤ ਨਹੀਂ ਹੁੰਦਾ। ਅਤੇ ਜਾਂਦੇ ਜਾਂਦੇ ਜਿਸ ਵਕਤ ਜਾ ਰਿਹਾ ਮਰਨ ਵਾਸਤੇ, ਧੂੜ ਉੱਡਦੀ ਦੇਖੀ, ਨਿਗਾਹ ਮਾਰੀ ਤਾਂ ਵੀ ਮਹਾਤਮਾ ਆ ਰਹੇ ਨੇ ਕੋਈ। ਉਹ ਮਹਾਤਮਾ ਜਦ ਨੇੜੇ ਆਏ, ਪਛਾਣ ਗਿਆ ਵੀ ਇਹ ਤਾਂ ਮੇਰਾ ਗੁਰੂ ਹੈ। ਸਾਰਾ ਯਾਦ ਆ ਗਿਆ ਪਿਛਲਾ ਸੀਨ, ਬਈ ਗੁਰੂ ਨੇ ਮੈਨੂੰ ਰੋਕਿਆ ਸੀ, ਮੈਂ ਕਹਿਣਾ ਨਾ ਮੰਨਿਆ, ਮੇਰਾ ਹਾਲ ਆਹ ਹੋ ਗਿਆ। ਉਸ ਵੇਲੇ ਬੈਰਾਗ 'ਚ ਆ ਗਿਆ, ਚਰਨਾਂ 'ਤੇ ਢਹਿ ਪਿਆ, ਰੋਂਦਾ ਬਹੁਤ ਜ਼ੋਰ ਦੀ। ਗੁਰੂ ਕਹਿਣ ਲੱਗੇ, ਕੌਣ ਹੈ ਪ੍ਰੇਮੀਆਂ ਤੂੰ? ਕਹਿਣ ਲੱਗਾ ਜੀ ਮੈਂ ਪਤਿਤ ਅਜਾਮਲ। ਮਹਾਰਾਜ ਕਹਿੰਦੇ ਪਿਆਰਿਆ ਪਤਿਤ ਨਾ ਕਹਿ। ਦੇਖੋ ਕੰਮ ਦੀ ਗੱਲ ਮੈਂ ਤੁਹਾਨੂੰ ਦੱਸਦਾ, ਸੁਣੋ ਧਿਆਨ ਨਾਲ। ਪਤਿਤ ਨਾ ਕਹਿ। ਮਹਾਰਾਜ ਮੈਂ ਪਤਿਤ ਹਾਂ, ਮੈਂ ਤਾਂ ਇੰਨੇ ਪਾਪ ਕਰ ਲਏ, ਮੇਰੇ ਨੇੜੇ ਕੋਈ ਨਹੀਂ ਆਉਂਦਾ, ਅਤੇ ਜਿੱਥੇ ਮੈਨੂੰ ਵਿਦਵਾਨ ਕਹਿੰਦੇ ਸੀ ਅੱਜ ਮੈਨੂੰ ਪਤਿਤ ਕਹਿ ਕੇ ਬੁਲਾਇਆ ਜਾਂਦਾ। ਕਹਿੰਦੇ ਨਹੀਂ ਪਿਆਰਿਆ, ਤੈਨੂੰ ਮੈਂ ਪਰਮੇਸ਼ਰ ਦੀ ਘਰ ਦੀ ਲੀਲਾ ਦੱਸਦਾ। ਸੰਤ ਦਾ ਦਰਸ਼ਨ ਕਦੇ ਭਾਗਾਂ ਦੇ ਬਗੈਰ ਨਹੀਂ ਹੁੰਦਾ। ਜੇ ਕੋਈ ਕਹੇ ਮੈਨੂੰ ਦਰਸ਼ਨ ਬਿਲਕੁਲ ਨਹੀਂ ਹੁੰਦਾ, ਨਾ ਸਤਸੰਗ ਦਾ ਨਾ ਸੰਤ ਦਾ, ਇਹ ਦੋਏ ਚੀਜ਼ਾਂ ਭਾਗਾਂ ਤੋਂ ਬਗੈਰ ਨਹੀਂ ਹੋਇਆ ਕਰਦੀਆਂ। ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਗੈਰ ਭਾਗ ਤੇ ਸਤਸੰਗ ਦੀ ਪ੍ਰਾਪਤੀ ਨਹੀਂ ਹੁੰਦੀ। ਦੂਜੇ ਥਾਂ ਮਹਾਰਾਜ ਕਹਿੰਦੇ ਹਰ ਕੀਰਤ ਸਾਧ ਸੰਗਤ ਹੈ। ਹਰੀ ਦਾ ਜਸ ਕਰਨਾ ਤੇ ਸਾਧੂ ਦੀ ਸੰਗਤ ਕਰਨਾ, ਇਹ ਦੋ ਚੀਜ਼ਾਂ ਨਹੀਂ ਮਿਲਦੀਆਂ, ਕਰਮਾਂ ਤੋਂ ਬਗੈਰ ਨਹੀਂ ਮਿਲਦੇ। ਸਿਰਫ ਕਰਮਨ ਕੇ ਕਰਮਾਂ ਸਭ ਤੋਂ ਵੱਡੇ ਕਰਮ ਨੇ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਰ ਲਹਿਣਾ। ਜੇ ਤਾਂ ਮੱਥੇ 'ਚ ਲੇਖ ਲਿਖਿਆ ਹੋਇਆ ਤਾਂ ਤਾਂ ਆ ਜਾਊਗਾ, ਨਹੀਂ ਨਹੀਂ ਆਉਂਦਾ। ਇਹਦੀ ਥਾਂ 'ਤੇ ਕੋਈ ਆ ਜਾਵੇ ਨੱਚਣ ਗਾਉਣ ਵਾਲਾ, ਦੌੜਿਆ ਹੀ ਜਾਂਦਾ ਸੰਸਾਰ, ਦੌੜਿਆ ਜਾਂਦਾ, ਪੁਲਿਸ ਨੂੰ ਪ੍ਰਬੰਧ ਕਰਨੇ ਔਖੇ ਹੋ ਜਾਂਦੇ ਨੇ। ਉੱਥੇ ਮੈਂ ਦੇਖਿਆ ਚੰਡੀਗੜ੍ਹ, ਜਦੋਂ ਕੋਈ ਆਉਂਦਾ ਨੱਚਣ ਗਾਉਣ ਵਾਲਾ, ਸੜਕਾਂ ਬੰਦ ਹੋ ਜਾਂਦੀਆਂ, ਵਨ ਵੇ ਟ੍ਰੈਫਿਕ ਹੋ ਜਾਂਦਾ, ਬਾਹਰ ਪੁਲਿਸ ਨੂੰ ਬਿਪਤਾ ਪਈ ਹੁੰਦੀ ਹੈ, ਸਾਂਭ ਨਹੀਂ ਹੁੰਦੇ, ਕਿਉਂਕਿ ਉਹਨਾਂ ਦੇ ਭਾਗ ਨਹੀਂ ਬਣੇ, ਮੰਦੇ ਭਾਗ ਨੇ।
ਕਿੰਨਾ ਹੀ ਉਹਨਾਂ ਨੂੰ ਸਮਝਾ ਲਓ ਜਿੰਨਾ ਜੀਅ ਕਰਦਾ, ਨਹੀਂ ਉਹਨਾਂ ਦੇ ਦਿਮਾਗ 'ਚ ਜਾਂਦੀ ਗੱਲ। ਸਾਰੇ ਮਹਾਂਪੁਰਸ਼ ਇਸ ਗੱਲ ਦੇ ਉੱਤੇ ਵਿਚਾਰ ਕਰਦੇ ਨੇ ਵੀ ਹੁੰਦਾ ਕੀ ਹੈ, ਇਹਨਾਂ ਨੂੰ ਤਰਨ ਦੀ ਗੱਲ ਦੱਸੀ ਦੀ ਹੈ, ਸਭ ਤੋਂ ਉੱਤਮ ਬਾਤ ਇਹਨਾਂ ਨਾਲ ਕਰੀ ਦੀ ਹੈ। ਇਹ ਫਿਰ ਇਹਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ, ਕਿਉਂ ਫਿਰ ਦੁਨੀਆ ਨੱਠ ਨੱਠ ਕੇ ਉੱਥੇ ਜਾਂਦੀ ਹੈ? ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਕਹਿੰਦੇ ਵੀ ਭਾਗ ਤੋਂ ਬਗੈਰ ਨਹੀਂ ਹੁੰਦਾ। ਸੋ ਉਹ ਮਹਾਤਮਾ ਕਹਿਣ ਲੱਗੇ ਕਿ ਪਿਆਰੇ ਅਜਾਮਲ ਬੇਟਾ, ਤੂੰ ਪਤਤ ਪਤਤ ਨਾ ਕਰ, ਤੇਰੇ ਅਜੇ ਪੁੰਨ ਕਰਮ ਬਚੇ ਹੋਏ ਨੇ, ਤੇਰਾ ਸਾਡਾ ਮਿਲਾਪ ਤਾਂ ਹੋ ਗਿਆ। ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜੇ ਮੱਥੇ ਦੇ ਲੇਖ ਉਘੜਾਉਣ ਫੇਰ ਸਾਧੂ ਨਾਲ ਮਿਲਾਪ ਹੋਇਆ ਕਰਦਾ, ਸਤਸੰਗ ਦੀ ਪ੍ਰਾਪਤੀ ਹੋਇਆ ਕਰਦੀ ਹੈ। ਸੋ ਇਹ ਮਹਾਤਮਾ ਕਹਿਣ ਲੱਗੇ ਕਿ ਕੋਈ ਨਾ, ਤੇਰੇ ਇੱਕ ਪੁੱਤਰ ਹੋਣਾ ਹੈ, ਉਹਦਾ ਨਾਮ ਨਰਾਇਣ ਰੱਖੀ, ਨਰਾਇਣ ਨਰਾਇਣ ਕਰੀ ਜਾਈਂ। ਕਹਿੰਦਾ ਅੱਛਾ। ਮਹਾਤਮਾ ਨੇ ਕਿਹਾ ਜੇ ਤਾਂ ਮੈਂ ਇਹਨੂੰ ਕਿਹਾ ਵੀ ਭਜਨ ਕਰ, ਇਹਨੇ ਕਰਨਾ ਨਹੀਂ, ਮੁੰਡੇ ਦਾ ਨਾਂ ਹੀ ਰੱਖ ਦਿੰਦੇ ਹਾਂ ਨਰਾਇਣ, ਆਪੇ ਕਰੀ ਜਾਓ, ਛੋਟਾ ਬੱਚਾ ਹੈ। ਵਾਪਸ ਮੋੜ ਦਿੱਤਾ। ਪੁੱਤਰ ਪੰਨਾ ਸਤਵਾਂ ਨੌ ਧਰਨ ਨੂੰ ਚਿੱਤ ਹੋਇਆ, ਚਿੱਤ ਚ ਮਾਹ ਹੋਇਆ ਵੀ ਮਹਾਂਪੁਰਸ਼ਾਂ ਕੋਲ ਜਾਵਾਂ, ਉਹਨਾਂ ਦੇ ਮੁਖ ਤੋਂ ਨਾਮ ਰਖਾਵਾਂ ਇਹਨਾਂ ਦਾ। ਗੁਰਦੁਆਰੇ ਜਾ ਕੇ ਗੁਰਮੁਖ ਨਾਉ ਨਰਾਇਣ ਕਿਹਾ। ਜਦ ਗੁਰੂ ਦੇ ਦੁਆਰੇ ਪਹੁੰਚਿਆ ਤਾਂ ਉਹ ਮਹਾਂਪੁਰਸ਼ਾਂ ਨੇ ਕਿਹਾ ਵੀ ਨਰਾਇਣ ਰੱਖ ਲੈ ਇਹਦਾ ਨਾਉ। ਹੁਣ ਅੰਤਕਾਲ ਜੇ ਸਾਰਿਆਂ 'ਤੇ ਆਉਣਾ ਸਾਧ ਸੰਗਤ ਜੀ, ਸਭ 'ਤੇ ਆਉਂਦਾ। ਕੋਈ ਵੀ ਬੰਦਾ ਦੁਨੀਆ 'ਚ ਐਸਾ ਨਹੀਂ, ਚਾਹੇ ਰਾਜਾ, ਚਾਹੇ ਰਾਣਾ, ਚਾਹੇ ਅਵਤਾਰ ਹੈ, ਚਾਹੇ ਉਹ ਵੱਡੇ ਤੇ ਵੱਡਾ, ਇਹ ਸੰਸਾਰ ਤੋਂ ਜਾਣਾ ਹੀ ਜਾਣਾ। ਸੰਸਾਰ ਰਹਿਣ ਦਾ ਥਾਂ ਨਹੀਂ, ਇਹ ਤਾਂ ਟਰਾਂਜ਼ ਟਰਾਂਜ਼ੈਕਟਰੀ ਹੈ ਥੋੜ੍ਹਾ ਜਿਹਾ। ਇੱਥੋਂ ਕੋਈ ਨਰਕਾਂ ਨੂੰ ਜਾਂਦਾ, ਕੋਈ ਸਵਰਗਾਂ ਨੂੰ ਜਾਂਦਾ, ਕੋਈ ਜੂਨਾਂ 'ਚ ਪੈਂਦਾ। ਇਹ ਥੋੜ੍ਹਾ ਜਿਹਾ ਟਾਈਮ ਸਾਨੂੰ ਮਿਲਿਆ ਵੀ ਅਸੀਂ ਆਪਣੇ ਫਿਊਚਰ ਦਾ ਕੋਈ ਨਿਰਣਾ ਕਰ ਲਈਏ। ਸੋ ਮੌਤ ਹੈ, ਉਹ ਜਦੋਂ ਆਉਂਦੀ ਹੈ ਸਭ ਡਰ ਜਾਂਦੇ ਨੇ। ਅਤੇ ਜਿਨ੍ਹਾਂ ਨੇ ਕੁਛ ਵੀ ਨਹੀਂ ਕਰਿਆ, ਐਸਾ ਪ੍ਰਬੰਧ ਹੈ ਗੁਪਤ ਲੋਕਾਂ ਦਾ ਕਿ ਉਹ ਜਿਹੜੇ ਨਾ ਜਿਨ੍ਹਾਂ ਨੇ ਜ਼ਿੰਦਗੀ ਗਲਤ ਕੰਮਾਂ 'ਚ ਗੁਜ਼ਾਰ ਦਿੱਤੀ, ਉਹਨਾਂ ਦੇ ਵਾਸਤੇ ਜਮਦੂਤ ਆਉਂਦੇ ਨੇ ਅਤੇ ਗਾਹਾਂ ਸਜ਼ਾਵਾਂ ਮਿਲਦੀਆਂ। ਲਾਏ ਫਾਹੇ ਰਾਤੀਂ ਤੁਰੇ ਪ੍ਰਭ ਜਾਣੇ ਪ੍ਰਾਣੀ, ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ, ਸੰਨੀ ਦੇਨ ਬਿਖਮ ਥਾਏ ਮਿੱਠੇ ਮਦਮਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ, ਅਜ਼ਰਾਈਲ ਫਰਿਸ਼ਤਾ ਤਿਲ ਪੀੜੇ ਕਾਣੀ। ਉੱਥੇ ਜਾ ਕੇ ਜਿਵੇਂ ਤਿਲ ਪੀੜਦੇ ਨੇ, ਐਂ ਪੀੜ ਦਿੱਤਾ ਜਾਂਦਾ, ਜਿਹਨੇ ਆਪਣਾ ਜੀਵਨ ਵਿਮੁਖ ਹੋ ਕੇ ਗਰਾ- ਗਵਾ ਦਿੱਤਾ।
ਅਤੇ ਜਦੋਂ ਅੰਤ ਵੇਲਾ ਆਇਆ, ਅੰਤਕਾਲ ਜਮਦੂਤ ਵੇਖ ਭਿਆਨਕ ਰੂਹਾਂ ਦੇਖ ਕੇ, ਇਹਦਾ ਵਾਹ ਸਾਰਿਆਂ ਨਾਲ ਪੈਣਾ, ਕਿਸੇ ਨੂੰ ਮੌਤ ਦਾ ਫਲ ਮਿੱਠਾ ਲੱਗਣਾ, ਕਿਸੇ ਨੂੰ ਕੌੜਾ ਲੱਗਣਾ। ਜਿਹਨੇ ਆਪਣਾ ਅੱਗਾ ਸਮਾਰ ਲਿਆ ਉਹਨੂੰ ਤਾਂ ਠੀਕ ਹੈ, ਜਿਹਨੇ ਗਾਹਾਂ ਤੋਸਾ ਹੀ ਨਹੀਂ ਰੱਖਿਆ ਉਹ ਖਾਊਗੀ ਕੀ? ਹੁਣ ਬੱਤੇ ਹਰਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਇੱਕ ਮੈਂ ਤੁਹਾਨੂੰ ਸੱਚ ਗੱਲ ਦੱਸਦਾ ਜਿਹੜੀ ਹੱਡ ਬੀਤੀ ਹੁੰਦੀ ਹੈ। ਚੰਡੀਗੜ੍ਹ ਮੈਂ ਰਹਿੰਦਾ ਸੀ, ਉੱਥੇ ਮੇਰੇ ਘਰੋਂ ਤੁਹਾਡੇ ਬੀਜੀ ਗੁਰਦੁਆਰੇ ਰੋਜ਼ ਜਾਂਦੇ ਸੀ ਨਿਤਨੇਮ, ਅਤੇ ਉਹ ਰਸਤੇ 'ਚ ਇੱਕ ਬੀਬੀ ਹੋਰ ਜਾਇਆ ਕਰਦੀ ਸੀ, ਉਹ ਲ- ਉਹਨਾਂ ਨੂੰ ਮਿਲ ਜਾਂਦੀ ਸੀ। ਉਹਦੇ ਪੋਟਲੀਆਂ ਹੁੰਦੀਆਂ ਸਾਰੀਆਂ ਰੱਖੀਆਂ ਹੋਈਆਂ। ਉਹਨੇ ਇੱਕ ਦਿਨ ਕਿਹਾ, ਕਹਿੰਦੀ ਭੈਣ ਤੂੰ ਪੋਟਲੀਆਂ ਬੜੀਆਂ ਬੰਨ੍ਹ ਕੇ ਲਿਜਾਂਦੀ ਹੈ, ਕਿਸੇ 'ਚ ਦਾਲ ਹੈ, ਕਿਸੇ 'ਚ ਨਮਕ ਹੈ, ਕਿਸੇ 'ਚ ਆਟਾ ਹੈ, ਕਿਸੇ 'ਚ ਕੁਛ ਹੈ, ਇਹ ਕੀ ਗੱਲ ਹੈ? ਕਹਿੰਦੀ ਜੇ ਤੂੰ ਸੁਣਨਾ ਨਾ ਇੱਥੇ ਹੀ ਬਹਿ ਜਾ। ਪਾਰਕ ਸੀਗਾ, ਉੱਥੇ ਬਹਿ ਗਏ। ਕਹਿਣ ਲੱਗੀ ਮੇਰਾ ਨਾਂ ਸਰਜੀਤ ਕੌਰ ਹੈ, ਮੈਂ ਤੁਹਾਡੇ ਗੁਆਂਢ ਰਹਿੰਦੀ ਹਾਂ, ਨੇੜੇ ਹੀ, ਬਹੁਤੀ ਦੂਰ ਨਹੀਂ ਰਹਿੰਦੀ, ਅਤੇ ਮੈਂ ਚੜ੍ਹਾਈ ਕਰ ਗਈ ਸੀ। ਚੜ੍ਹਾਈ ਕਰੀ ਤਾਂ ਮੈਨੂੰ ਲੈਣ ਵਾਲੇ ਆ ਗਏ। ਜਮਦੂਤ ਤਾਂ ਆਏ ਨਹੀਂ ਹੈ, ਪਰ ਚੰਗੇ ਬੰਦੇ ਸੀ, ਕਿਉਂ ਹਰੇਕ ਨੂੰ ਜਮਦੂਤ ਨਹੀਂ ਆਇਆ ਕਰਦਾ। ਜਮਦੂਤ ਉਹਨੂੰ ਆਉਂਦਾ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਗਲਤ ਕੰਮ ਕਰੇ ਨੇ। ਕਈ ਮੈਨੂੰ ਲਈ ਜਾਂਦੇ ਨੇ, ਮੈਨੂੰ ਪਿਆਸ ਲੱਗੀ, ਕਿ ਮੈਂ ਮੈਨੂੰ ਪਿਆਸ ਲੱਗੀ ਹੋਈ ਆ, ਮੈਂ ਪੰਜ ਸੱਤ ਵਾਰੀ ਕਿਹਾ। ਉਹ ਕਹਿੰਦੇ ਪਾਣੀ ਆ ਜਾਂਦਾ। ਪਾਣੀ ਆ ਗਿਆ। ਕਹਿੰਦੇ ਜਿਹੜੇ ਭਾਂ- ਬਰਤਨ ਨੂੰ ਹੱਥ ਲਾਵਾਂ ਖਾਲੀ, ਜਿਹੜੇ ਨੂੰ ਲਾਵਾਂ ਖਾਲੀ। ਕਹਿੰਦੀ ਮੈਂ ਕਿਹਾ ਭਾਈ ਇਹ ਤਾਂ ਪਾਣੀ ਭਰਿਆ ਹੁੰਦਾ, ਮੇਰੇ ਹੱਥ ਲਾਉਣ ਦੇ ਹੀ ਖ- ਸੁੱਕ ਜਾਂਦਾ। ਕਹਿੰਦੇ ਬੀਬੀ ਪਾਣੀ ਤਾਂ ਦਾਨ ਕ- ਇੱਥੇ ਤਾਂ ਉਹ ਚੀਜ਼ ਮਿਲਦੀ ਹੈ ਜਿਹੜੀ ਦੁਨੀਆ 'ਚ ਬੀਜੀ ਜਾਂਦੀ ਹੈ। ਨਾਨਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ। ਇੱਥੇ ਕੁਛ ਦੇ ਦਿੱਤਾ ਨਹੀਂ ਹੈ, ਗਾਂਹ ਕੀ ਭਾਲਦਾ ਫਿਰ ਉਹ। ਕਹੀ ਮੈਂ ਚੁੱਪ ਕਰ ਗਈ। ਫਿਰ ਮੈਂ ਕਿਹਾ ਮੈਨੂੰ ਤਾਂ ਭੁੱਖ ਬਹੁਤ ਲੱਗੀ ਹੈ। ਕਈ ਥਾਲ ਆ ਗਏ ਤਰ੍ਹਾਂ ਤਰ੍ਹਾਂ ਦੇ, ਜਿਹੜੇ ਮੈਂ ਹੱਥ ਲਾਵਾਂ ਉੱਤੇ ਉੱਡ ਜੇ। ਧਰਮਰਾਜ ਦੇ ਜਦ ਮੈਂ ਗਈ, ਕਹਿੰਦੇ ਉੱਥੇ ਉਹ ਕਹਿਣ ਲੱਗੇ ਵੀ ਇਹ ਤੁਸੀਂ ਗਲਤ ਲੈ ਆਏ, ਇਹਨਾਂ ਦੇ ਘਰ ਦੇ ਪਿੱਛੇ ਹੀ ਇਸੇ ਨਾਮ ਦੀ ਇੱਕ ਬੀਬੀ ਹੈ, ਜਾਓ ਇਸੇ ਉਮਰ ਦੀ, ਜਾਓ ਜਲਦੀ ਕਰੋ, ਇਹਦਾ ਸਰੀਰ ਨਾ ਕਿਤੇ ਅਗਨ 'ਤੇ ਧਰ ਦੇਣ। ਉਹ ਜਦ ਵਾ- ਵਾਪਸ ਕਹਿੰਦੀ ਮੈਂ ਤਾਂ ਜਿਉਂਦੀ ਹੋ ਗਈ, ਸਾਡੇ ਘਰ 'ਚ ਖੁਸ਼ੀ ਹੋ ਗਈ। ਕਹਿੰਦੀ ਮੈਂ ਕਿਹਾ ਉਹ ਤਾਂ ਉਹਨੂੰ ਲੈਣ ਗਏ ਨੇ, ਉੱਥੇ ਤਾਂ ਪਿੰਜਰ ਵੱਟ ਹੋ ਗਿਆ, ਮਰ ਗਈ ਉਹ। ਕਹਿੰਦੀ ਭੈਣ ਮੈਂ ਉੱਦਣ ਦੀ ਨਾ ਸਾਰਾ ਕੁਛ ਲਿਜਾਂਦੀ ਹਾਂ, ਮੈਂ ਦੇਖ ਆਈ ਵੀ ਉੱਥੇ ਕੁਛ ਨਹੀਂ ਮਿਲਦਾ। ਹੁਣ ਬੱਤੇ ਹਰਨਾਮ ਨਾ ਬੀਜਿਆ, ਅੱਗੇ ਭੁੱਖਾ ਕਿਆ ਖਾਏ, ਦਿੱਤਾ ਹੀ ਮਿਲਦਾ ਦਰਗਾਹ ਦੇ ਅੰਦਰ। ਸੋ ਭੁੱਖ ਕੱਟਣੀ ਪੈਂਦੀ ਹੈ। ਸੋ ਇਸ ਤਰ੍ਹਾਂ ਜ- ਦੂਤਾਂ ਦਾ ਤੇ ਅੰਤਕਾਲ ਜਮਦੂਤ ਵੇਖ ਪੁੱਤਰ ਨਰਾਇਣ ਬੋਲੇ ਛਿਆ। ਉਸ ਵੇਲੇ ਨੇੜੇ ਕੋਈ ਹੈ ਨਹੀਂ ਸੀ, ਪੁੱਤਰ ਨੂੰ ਆਵਾਜ਼ ਮਾਰਤੀ।
ਆਵਾਜ਼ ਮਾਰਦੇ ਮਾਰਦੇ ਉਹਦਾ ਜਿਹੜਾ ਪਹਿਲਾ ਵਿੱਦਿਆ ਦਾ ਸੀ ਪ੍ਰਤਾਪ, ਉਹ ਉੱਠ ਖੜ੍ਹੇ, ਜਾਗ ਆ ਗਈ। ਇੱਕ ਕਿੰਨਾ ਮੂਮੈਂਟਰੀ ਕੰਮ ਸੀ ਥੋੜ੍ਹਾ ਜਿਹਾ। ਉਹ ਕਹਿੰਦਾ ਇਹ ਤਾਂ ਮੇਰਾ ਪੁੱਤਰ ਹੈ, ਇਹਦਾ ਸਹਾਇਤਾ ਨਹੀਂ ਕਰਨੀ। ਉਸ ਵੇਲੇ ਵਿਦਵਾਨ ਸੀਗਾ, ਉਸੇ ਵੇਲੇ ਪਰਿਪੂਰਨ ਸ਼ਕਤੀ ਜਿਹੜਾ ਵਾਹਿਗੁਰੂ ਹਰੇਕ ਦੇ ਨਾਲ ਅੰਦਰ ਬਾਹਰ ਹੈ, ਉਸ ਨੂੰ ਆਵਾਜ਼ ਮਾਰਤੀ। ਉਹ ਆਵਾਜ਼ ਮਾਰਨ ਦੇ ਨਾਲ ਹੋਇਆ ਕੀ, ਮਹਾਰਾਜ ਕਹਿੰਦੇ ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਾਰਾਇਣ ਬੁਲਾਰੇ। ਮੇਰੇ ਠਾਕੁਰ ਕੇ ਮਨ ਭਈ ਭਾਵਨੀ, ਜਮ ਕੰਕਰ ਮਾਰ ਬਧਾਰੇ। ਉਸੇ ਵੇਲੇ ਜਮਦੂਤਾਂ ਨੂੰ ਕਹਿੰਦੇ ਮਾਰ ਕੇ ਨਠਾ ਦਿੱਤਾ। ਅੰਤਕਾਲ ਜਮਦੂਤ ਵੇਖ ਪੁੱਤਰ ਨਾਰਾਇਣ ਬੋਲੇ ਛੋਇਆ ਛਾਇਆ। ਨਰਾਇਣ ਨੂੰ ਆਵਾਜ਼ ਮਾਰੀ ਤੇ ਉਹਨੇ ਹੋਇਆ ਕਿ ਜਮਗਣ ਮਾਰੇ ਹਰ ਜਨਾ, ਗਿਆ ਸੁਰਗ ਜਮ ਡੰਡ ਨਾ ਸਹਿਆ, ਨਾਏ ਲਏ ਦੁੱਖ ਡੇਰਾ ਟਿਆ। ਮਹਾਰਾਜ ਕਹਿੰਦੇ ਇੱਕ ਵਾਰੀ ਆ ਤੇਰੇ ਅਜੇ ਵੀ ਸਮਝ ਨਹੀਂ ਆਉਂਦੀ ਇਹ ਗੱਲ, ਜਾਂ ਤਾਂ ਮੈਨੂੰ ਕਹਿੰਦੇ ਵੀ ਝੂਠ ਬੋਲਦੇ ਹੋ ਤੁਸੀਂ, ਤਾਂ ਵੀ ਤੁਹਾਡਾ ਸ- ਵਧੀਆ ਹੋ ਜੂ, ਜਸਟੀਫਿਕੇਸ਼ਨ ਹੋ ਜਾਏਗੀ ਵੀ ਗੁਰੂ ਐਵੇਂ ਕਹਿੰਦੇ ਨੇ, ਤਾਂ ਸਾਨੂੰ ਸਮਝਾਉਣ, ਜਿਵੇਂ ਮਾਵਾਂ ਕਹਿੰਦੀਆਂ ਵੀ ਅੰਦਰ ਭੂਤ ਬੈਠਾ, ਵੀ ਸਾਨੂੰ ਸਮਝਾਉਣ ਵਾਸਤੇ ਕਹਿ ਰਹੇ ਨੇ, ਗੱਲ ਕੋਈ ਨਹੀਂ, ਅਸੀਂ ਤਾਂ ਲੱਗੇ ਹੋਏ ਹਾਂ ਜਿੱਥੇ ਲੱਗੇ ਹੋਏ ਹਾਂ। ਮਹਾਰਾਜ ਕਹਿੰਦੇ ਤੇਰੀ ਵਾਰੀ ਆ ਗਈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ। All other works except ਨਾਮ ਆਰ ਵਰਥਲੈਸ, ਕਿਸੇ ਕੰਮ ਨਹੀਂ ਆਉਂਦੇ, ਕਿਉਂਕਿ ਇਹ ਸਾਥ ਨਹੀਂ ਦਿੰਦੇ, ਦਰਗਾਹ ਵਿੱਚ ਨਾਮ ਨੇ ਨਾਲ ਜਾਣਾ। ਸੋ ਇਸ ਤਰ੍ਹਾਂ ਨਾਮ ਦਾ ਮੁੱਲ ਕੋਈ ਪਾ ਨਹੀਂ ਸਕਦਾ। ਨਹੀਂ ਫੈਸਲ ਕੀ ਹੈ, ਖਾਣ ਪੀਣ ਵਾਲੀ ਮਸ਼ੀਨ ਹੈ, ਇਹ ਕੁਛ ਵੀ ਨਹੀਂ ਕਰਦੀ। ਆਇਆ ਤਾਂ ਨਾਮ ਜਪਣ ਵਾਸਤੇ ਸੀ। ਸੋ ਕਿੰਨਾ ਕੁ ਅਸੀਂ ਨਾਮ ਜਪਦੇ ਹਾਂ, ਚਲੋ ਇੰਨਾ ਹੀ ਲਾ ਲਓ ਵੀ ਪਝੱਤਰ ਸਾਲ ਦੀ ਐਵਰੇਜ ਉਮਰ ਹੋਊ ਸਾਡੀ, ਅਤੇ ਸਾਨੂੰ ਛਿਆਹਠ ਕਰੋੜ ਸਵਾਸ ਮਿਲੇ। ਅਠਾਰਾਂ ਸਾਲ ਤਾਈਂ ਤਾਂ ਪਤਾ ਹੀ ਨਹੀਂ ਲੱਗਦਾ ਚੌਥੇ ਹਿੱਸੇ ਤਾਈਂ ਵੀ ਮੈਂ ਭਜਨ ਕਰਨਾ, ਪੜ੍ਹਦਾ ਹੈ, ਲਿਖਦਾ ਹੈ, ਯੂਨੀਵਰਸਿਟੀਆਂ ਜਾਂਦਾ, ਕੋਈ ਪਤਾ ਨਹੀਂ, ਨਾ ਕਿਸੇ ਸਤਸੰਗ 'ਚ ਆਵੇ, ਨਾ ਉਹਨੂੰ ਗਿਆਨ ਹੋਵੇ। ਆਮ ਆਮ ਬੰਦੇ ਦੀ ਮੈਂ ਗੱਲ ਕਰਦਾ ਜਿਹੜਾ ਇਸ ਲਗਨ 'ਚ ਲੱਗਿਆ ਹੋਇਆ, ਦੂਜੇ ਤਾਂ ਗਏ ਆਏ। ਉਹਦੇ ਬਾਅਦ ਜਦ ਲੱਗਦਾ ਹੈ ਅਠਾਰਾਂ ਸਾਲ ਨਿਕਲ ਗਏ, ਤਰਵੰਜਾ ਸਾਲ ਰਹਿ ਗਏ। ਹੁਣ ਮਹਾਂਪੁਰਸ਼ ਕਹਿੰਦੇ ਵੀ ਢਾਈ ਘੰਟੇ ਰੋਜ਼ ਨਾਮ ਜਪ, ਰੋਜ਼ ਢਾਈ ਘੰਟੇ ਦਸਵਾਂ ਹਿੱਸਾ। ਹੁਣ ਦੱਸ ਜੇ ਉਸ ਦਿਨ ਤੋਂ ਅਠਾਰਾਂ ਤੋਂ ਲੈ ਕੇ ਪਝੱਤਰ ਸਾਲ ਤਾਈਂ ਢਾਈ ਘੰਟੇ ਰੋਜ਼ ਨਾਮ ਜਪਦਾ ਤਾਂ ਉਹਦੀ ਉਮਰ ਬਣੀ ਪੰਜ ਸਾਲ ਤਿੰਨ ਮਹੀਨੇ। ਫਿਰ ਤਾਂ ਕੁਛ ਵੀ ਨਹੀਂ, ਬਾਕੀ ਕਿੱਧਰ ਗਈ? ਬਾਕੀ ਗਈ ਆਈ ਸਾਡੀ ਉਮਰ। ਉਮਰ ਉਹ ਵਿੱਚ ਲੇਖੇ ਦੇ ਜੋ ਯਾਦ ਸਾਈਂ ਵਿੱਚ ਗੁਜ਼ਰੇ। ਸੋ ਇਸ ਤਰ੍ਹਾਂ ਦੇ ਨਾਲ ਸਵਾਸ ਦੀ ਕੀਮਤ ਨਾ ਜਾਣਦੇ ਹੋਏ ਅਸੀਂ ਆਪਣਾ ਟਾਈਮ ਵਿਰਥਾ ਗੁਆਰ ਲੈਂਦੇ ਹਾਂ। ਮਹਾਰਾਜ ਕਹਿੰਦੇ ਜੇ ਏਕ ਚਿੱਤ ਜੇ ਇੱਕ ਛਿਨ ਧਿਆਇਓ, ਇੱਕ ਸਵਾਸ ਦੇ ਇੱਕ ਛਿਨ ਵਿੱਚ ਵੀ ਜੇ ਧਿਆਨ ਵਾਹਿਗੁਰੂ ਵੱਲ ਚਲਿਆ ਗਿਆ, ਕਾਲ ਫਾਸ ਕੇ ਵਿੱਚ ਨਾ ਆਇਓ। ਉਹ ਨਹੀਂ ਆਉਂਦਾ, ਕਾਲ ਦੀ ਫਾਂਸੀ ਉਹਦੇ ਗਲ ਤੋਂ ਲਹਿ ਜਾਂਦੀ ਹੈ। ਸੋ ਸਾਧ ਸੰਗਤ ਜੀ, ਤੇਰਾ ਮੁੱਲ ਨਹੀਂ ਕਿਸੇ ਚੀਜ਼ ਦਾ, ਸਭ ਤੋਂ ਬੇਮੁੱਲੀ ਚੀਜ਼ ਤੇਰੇ ਅੰਦਰ ਪਈ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਸੁਨ ਸਮਾਧ ਅਨੰਤ ਹੈ ਨਾਦ ਕਹਿ ਨਾ ਜਾਈ ਅਚਰਜ ਸਮਾਧ। ਤੇ ਇਹਦੇ ਆਨੰਦ ਨੂੰ ਕਹਿ ਨਹੀਂ ਸਕਦੇ, ਐਡੀਆਂ ਬੜੀਆਂ ਚੀਜ਼ਾਂ ਤੇਰੇ ਅੰਦਰ ਪਈਆਂ। ਜੇ ਤੂੰ ਨਾਮ ਦੇ ਮੰਡਲ 'ਚ ਪਹੁੰਚ ਜਾਵੇਂ, ਤੂੰ ਪਰਮ ਸੁਖੀ ਹੋ ਜਾਵੇਂ, ਤੈਨੂੰ ਦੁੱਖ ਕੋਈ ਵੀ ਨਾ ਰਹੇ, ਸਾਰੇ ਦੁੱਖਾਂ ਦਾ ਖਾਤਮਾ ਹੋ ਜਾਵੇ। ਸੋ ਇਸ ਤਰ੍ਹਾਂ ਦੇ ਨਾਲ ਸਾਲਸ ਰਾਏ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿਨ੍ਹਾਂ ਨੇ ਸੰਤਾਂ ਨੂੰ ਪੁੱਛ ਵੀ ਉਹ ਜਿਹੜੇ ਮਹਾਤਮਾ ਨੇ ਉਹਨੂੰ ਨਾਮ ਦੀ ਕ- ਕਦਰ ਹੈ, ਨਾਮ ਦੀ ਕੀਮਤ ਦਾ ਪਤਾ ਹੈ, ਸੰਸਾਰ ਨਹੀਂ ਜਾਣਦਾ। ਕਹਿੰਦੇ ਮਰਦਾਨਿਆਂ ਦੇਖ, ਤੂੰ ਦੇਖ ਆਇਆ ਜਾ ਕੇ, ਲਾਲ ਦਿੱਤਾ ਤੈਨੂੰ ਬੇਕੀਮਤੀ, ਇੱਕ ਬੰਦੇ ਨੇ ਜਾਣਿਆ, ਬਾਕੀਆਂ ਦੇ ਮਨ 'ਚ ਤਾਂ ਨਹੀਂ ਆਇਆ। ਇਸ ਤਰ੍ਹਾਂ ਨਾਲ ਸੰਸਾਰ ਨੂੰ ਨਾਮ ਦੀ ਗੱਲ ਦੱਸੋ, ਨਹੀਂ ਉਹਨਾਂ ਦਾ ਵਿਸ਼ਵਾਸ ਆਉਂਦਾ। ਮਹਾਰਾਜ ਕਹਿੰਦੇ ਤੁਹਾਡਾ ਛੁਟਕਾਰਾ ਹੁਣ ਨਾਮ ਨਾਲ ਹੋਣਾ, ਹੋਰ ਕਿਸੇ ਚੀਜ਼ ਨਾਲ ਨਹੀਂ ਹੋਣਾ। ਕਲਯੁਗ ਆ ਗਿਆ ਹੁਣ, ਕਿ ਬਾਕੀ ਕਰਮ ਧਰਮ ਨਹੀਂ ਚੱਲਦੇ, ਕੇਵਲ ਨਾਮ ਨੇ ਚੱਲਣਾ। ਅਸੀਂ ਨਾਮ ਦੇ ਖਜ਼ਾਨੇ ਕੋਲ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੋਂ ਇੰਨੇ ਅਣਜਾਣ ਆ, ਦੁਖੀ ਹੋ ਰਹੇ ਆ, ਜਿਵੇਂ ਮਲਾਹ ਕਿਸ਼ਤੀ ਵਿੱਚ ਬੈਠਾ ਹੋਇਆ ਪਾਣੀ ਤੋਂ ਪਿਆਸਾ ਮਰ ਜੇ, ਨਹੀਂ ਪਤਾ ਲੱਗਦਾ ਸਾਨੂੰ, ਸਾਡਾ ਵਿਸ਼ਵਾਸ ਹੀ ਨਹੀਂ ਆਉਂਦਾ। ਉਹਦੇ ਕਾਰਨ ਨੇ ਸਾਧ ਸੰਗਤ ਜੀ, ਜਿੰਨੀ ਦੇਰ ਤੱਕ ਸਤਸੰਗ ਨਹੀਂ ਕਰਦਾ, ਇਹਦੇ ਅੰਦਰ ਪੂਰੇ ਵਿਧੀ ਨਾਲ ਆਉਂਦਾ ਨਹੀਂ, ਨਹੀਂ ਪਤਾ ਲੱਗੇਗਾ ਗਾਹਾਂ ਦੇ ਚੀਜ਼ਾਂ ਦਾ।